ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਣਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਪਿਆਰੇ ਪੰਜਾਬੀਆਂ ਨੂੰ ਬਾਲਕੰਦ ਸ਼ਰਮਾ ਦੀ ਪਿਆਰ ਭਰੀ ਸਤਿ ਸ਼ਕਲ ਆਦਾਬ ਤੇ ਨਮਸਕਾਰ। ਪੰਜਾਬ ਰਾਜ ਕਾਨੂੰਨੀ ਸੁਭਾਵਾਂ ਦੀ ਨਵਾਂ ਸ਼ਹਿਰ ਇਕਾਈ ਵੱਲੋਂ 24 ਮਈ 2025 ਨੂੰ ਕੌਮੀ ਲੋਕ ਅਦਾਲਤ ਲਗਾਈ ਜਾਵੇਗੀ। ਸੋ ਜਿਹੜੀ 10 ਮਈ ਨੂੰ ਸ਼ਡਿਊਲ ਸੀ ਇਸ ਵਾਰ ਉਹ 24 ਮਈ ਨੂੰ ਜਲਾ ਚੱਲੇ ਲੱਗੇਗੀ ਆਪ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਮਸਲੇ ਲੈ ਕੇ ਕੌਮੀ ਲੋਕਦਾਨ ਚ ਭਾਗ ਲੈ ਕੇ ਆਪਣਾ ਲਾਭ ਉਠਾਓ ਬਹੁਤ ਬਹੁਤ ਧੰਨਵਾਦ ਜੈ ਬਾਬੇ ਦੀ ਸਾਰੇ ਭਗਤਾਂ ਨੂੰ ਜੈ ਬਾਬੇ ਦੀ ਕੁਝ ਕਾਰਨਾਵਿਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅੱਗੇ ਪੈਂਡੇ ਕਾਨੀ ਪੈ ਗਏ ਸੀ ਅੱਗੇ ਕੁਝ ਦਿਨ ਭਧਾਨੇ ਪੈ ਗਏ ਸੀ ਕੁਝ ਜੋ ਕੁਝ ਘਟਨਾ-ਘਟਨਾ ਹੋਈਆਂ ਸੀਗੀਆਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸੋ ਹੁਣ ਅਸੀਂ ਪਾਪਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜੇ ਜਿਹੇ ਦਿਨ ਸੁਧਰ ਗਏ ਨੇ ਹੁਣ ਆਪਾਂ ਯਾਤਰਾ 30 31 ਮਈ ਪਹਿਲੀ ਜੂਨ 31 ਮਈ ਤੋਂ 1 ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਵੀ ਜੋ ਕੁਝ ਹੋਏਗਾ ਉਹ ਉਸ ਤਰ੍ਹਾਂ ਹੀ ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ ਸਾਰੇ 8 ਵਜਿਆਂ ਆਪਾਂ ਜਾਣਾ ਹੈ ਠੀਕ ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ ਜੇ ਤੁਸੀਂ ਸਾਰੇ ਇੱਕ ਦੂਜੇ ਨੂੰ ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਤੇ ਇਸ ਤਰ੍ਹਾਂ ਕਿ ਆ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ 30 31 ਮਈ ਤੇ 1 ਜੂਨ ਨੂੰ ਲਾਡੀ ਨੇ ਮੈਸੇਜ ਵੀ ਪਾ ਦਿੱਤਾ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ ਸਾਰਿਆਂ ਨੂੰ ਜੈ ਬਾਬਾ ਜੀ ਦੀ ਜੈ ਬਾਬਾ ਜੀ ਦੀ ਬਾਬਾ ਪੋਨਹਰੀ ਸਾਰਿਆਂ ਦੇ ਅਪਾਰ ਕਿਰਪਾ ਬੁਣਾਏ ਰੱਖੇ ਜੈ ਬਾਬਾ ਜੀ ਦੀ ਜੈ ਬਾਬਾ ਜੀ ਦੀ ਜੈ ਕਰਾਏ ਬਾਬਾ ਪੋਨਹਰੀ ਜੀ ਦਾ ਬਹੁਤ ਸਾਚੇ ਦਰਵਾਜ਼ੇ ਕੀ ਚੈ ਇਸ ਕੈਂਟਰੀ ਸਕੂਲ ਵਿੱਚ ਸਾਡੇ ਸਕੂਲ 10ਵੀਂ ਦੇ ਬੱਚਿਆਂ ਨੇ ਉਹ ਸੋਨੇ ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਪੇਰੈਂਟਸ ਦਾ ਨਾਮ ਵੀ ਰੋਸ਼ਨ ਕੀਤਾ। ਫਰਸਟ ਪੋਜੀਸ਼ਨ ਵਾਲੀ ਕੁੜੀ ਵੰਦਨਾ ਜਿਨੇ 552 ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਜੀ ਸੈਕੰਡ ਬੱਚਾ ਹੈ ਮੋਹਿਤ ਕੁਮਾਰ। ਉਸਨੇ ਵੀ ਸਾਡੇ ਉਸਨੇ 491 ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਸੁਮਨ 3rd ਨੰਬਰ ਤੇ ਆਈ ਹੈ ਜਿਸਨੇ 488 ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਬਾਕੀ ਸਾਰੇ ਬੱਚਿਆਂ ਦੇ ਵੀ ਨੰਬਰ ਬਹੁਤ ਸੋਹਣੇ ਰਹੇ। ਸਾਡੇ ਸਕੂਲ ਦਾ ਰਿਜ਼ਲਟ 100% ਰਿਹਾ ਜਿੱਥੇ ਸਾਰੇ ਬੱਚੇ ਪਾਸ ਹੋ ਗਏ ਨੇ। 10th ਕਲਾਸ ਦੇ ਬੱਚਿਆਂ ਨੇ ਵੀ ਬਹੁਤ ਸੋਹਣੇ ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਉਹਦੇ ਵਿੱਚ ਯੁਗਰਾਜ ਸਿੰਘ ਜਿਸ ਨੇ 444 ਨੰਬਰ ਲੈ ਕੇ 89% ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਤੇ ਦੂਸਰੇ ਨੰਬਰ ਤੇ ਨਵੀ ਬੋਸਨ ਨੰਬਰ ਲਾ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਤੇ ਜਨਵੀ ਨੇ ਵੀ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਤੇ ਸਾਰੇ ਬੱਚੇ ਪਾਸ ਹੋਏ ਨੇ ਤੇ 100% ਸਾਡੇ ਸਕੂਲ ਦਾ ਰਿਜ਼ਲਟ ਰਿਹਾ ਨੇ ਬਿਸ਼ਕਰਮਾ ਸ਼ਿੰਜਰਸ ਕੰਡਰੀ ਸਕੂਲ ਨਵਾਂ ਸ਼ਹਿਰ ਦੇ ਵਿੱਚ ਉਹ ਬੱਚੇ ਜਿਨ੍ਹਾਂ ਨੇ ਪਲੱਸ 2 ਦਸਵੀਂ ਦੇ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਏ ਆ ਸਕੂਲ ਪ੍ਰਮਾਣਿਤ ਕਮੇਟੀ ਵੱਲੋਂ ਸਾਰੇ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਔਰ ਸਟਾਫ ਨੂੰ ਵੀ ਹਜ਼ਾਰਤ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਜੋ ਸਾਡੀਆਂ ਮਾਨਤਾਵਾਂ ਬਣਾਈਆਂ ਗਈਆਂ ਕਨਵੈਨਸ਼ਨਸ ਹੈਗੀਆਂ ਸਕੂਲ ਦੀਆਂ ਕਿ ਵਧੀਆ ਰਿਜ਼ਲਟ ਦੇਣਾ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜਾ ਰਿਜ਼ਲਟ ਆ ਉਹ 100% ਆ ਰਿਹਾ ਔਰ ਵਧੀਆ ਬੱਚੇ ਨੰਬਰ ਲੈ ਕੇ ਰਹੇ ਆ ਸੋ ਮੈਨੇਜਮੈਂਟ ਵੱਲੋਂ ਸਾਰੇ ਸਟਾਫ ਨੂੰ ਵਧਾਈ ਦਿੱਤੀ ਗਈ ਹੈ ਔਰ ਬੱਚਿਆਂ ਦੇ ਬੱਚਿਆਂ ਦੇ ਪੇਰੈਂਟਸ ਨੂੰ ਵੀ ਦਿੱਤੀ ਗਈ ਹੈ ਔਰ ਨਾਲ ਅਪੀਲ ਕੀਤੀ ਗਈ ਹੈ ਕਿ ਸੰਸਥਾ ਨਾਲ ਜੁੜੇ ਰਹੋ ਔਰ ਇੱਥੇ ਜਿਹੜਾ ਸਿੱਖਿਆ ਦਾ ਅੰਭਾਰ ਆ ਉਹ ਸਸਤੀ ਤੇ ਵਧੀਆ ਸਿੱਖਿਆ ਨੂੰ ਅਸੀਂ ਮਿਸ਼ਨ ਲੈ ਕੇ ਚੱਲਿਆ ਹੋਇਆ ਕਿ ਉਹ ਬੱਚੇ ਜਿਹੜੇ ਸਾਡੇ ਇਕਨੋਮੀਕਲੀ ਵੀਕ ਨੇ ਸੈਕਸ਼ਨ ਚੋਂ ਉਹਨਾਂ ਨੂੰ ਅਸੀਂ ਵਧੀਆ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦੇ ਆਂ ਔਰ ਸਸਤੀ ਔਰ ਵਧੀਆ ਸਿੱਖਿਆ ਦੇਣ ਦਾ ਸਾਡਾ ਮੋਰਥਾ ਉਸ ਨੂੰ ਅਸੀਂ ਲੈ ਕੇ ਚੱਲ ਰਹੇ ਆਂ ਸਾਹਿਬ ਜੀ ਫਤਿਹ ਜੀ ਸ਼੍ਰੀ ਪਿਸ਼ਕਰਮਾ ਸੀਨੇ ਸਕੈਂਡਰੀ ਸਕੂਲ ਮੋਸਾਪੋਰ ਰੋਡ ਨਵਾਂ ਸ਼ਹਿਰ ਪਲਾਸਮਨ ਤੇ ਪਲਾਸਟੂ ਦਾ ਜੋ ਰਿਜਲਟ ਆਇਆ 100% ਸਾਡੇ ਸਕੂਲ ਦੇ ਬੱਚੇ ਪਾਸ ਔਰ ਫਸਟ ਡਿਵੀਜ਼ਨ ਚ ਬਹੁਤੇ ਬੱਚੇ ਆਏ ਆ ਜੋ ਕਿ ਇਹ ਪ੍ਰਿੰਸੀਪਲ ਔਰ ਸਟਾਫ ਦੀ ਦੇਣ ਆ ਉਹਨਾਂ ਦੀ ਮਿਹਨਤ ਇਹ ਵਰਲੇ ਆਈ ਆ ਇਸ ਗੱਲ ਕੇ ਸਾਨੂੰ ਸਾਡੇ ਲੋ ਤੋ ਸਾਡਾ ਪਿੱਛੇ ਕਾਫੀ ਸਮੇਂ ਤੋਂ ਅਸੀਂ ਹਰ ਸਕੂਲ ਨਵਾਂ ਛੱਲੇ ਨੂੰ ਅਸੀਂ ਕਵਰ ਕਰਦੇ ਆਂ ਤੇ ਹਰ ਪਿੰਡ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਿੰਨੀ ਵੀ ਲਿਖਣ ਸਮਗਰੀ ਹੈਗੀ ਆ ਸੈਸ਼ਨਰੀ ਜਿੰਨਾ ਵੀ ਸਾਥ ਹੋ ਸਭ ਤੋਂ ਹੋ ਸਕਦਾ ਅਸੀਂ ਕਰਦੇ ਆਂ ਔਰ ਇਹ ਆ ਕਿ ਬੱਚੇ ਇੱਕ ਤਖਾਤ ਸਾਡੇ ਸਮਾਜ ਦਾ ਹੈਗਾ ਕਿ ਅਸੀਂ ਬੱਚੇ ਨੂੰ ਚਾਹਣੇ ਕਿ ਉਹ ਵੀ ਸਕੂਲ ਪੜ੍ਹੇ ਔਰ ਹੁਣ ਤਾਂ ਸਰਕਾਰਾਂ ਵੱਲੋਂ ਵੀ ਬਾਤ ਕਾਫੀ ਬੱਚਿਆਂ ਨੂੰ ਪੈਸਾ ਵਗੈਰਾ ਬੱਚਿਆਂ ਨੂੰ ਅਮੋਸ਼ ਕਰਨਾ ਆਦੀ ਬੱਚੇ ਬਣਦੇ ਰਹੇ ਆਪ ਨੂੰ ਤਾਂ ਬਾਕੀ ਦਾ ਬਹੁਤ ਵੱਡਾ ਪ੍ਰੋਬਲਮ ਹੈ ਤੁਹਾਡੇ ਨਗਰ ਕੌਂਸਲ ਬੱਚੇ ਗਾਦੀਆਂ ਸਾਨੂੰ ਦਿੱਕੇ ਖੁਸ਼ੀ ਨਹੀਂ ਹੋਈ ਤੇ ਹੁਣ ਤੁਸੀਂ ਸਰਕਾਰਾਂ ਨੂੰ ਜੋਰ ਤਾਂ ਬਹੁਤ ਲਾਉਣੀ ਆ ਕਈ ਵਾਰੀ ਹਮ ਸਾਡੇ ਜਿਹੜੇ ਬੜੇ-ਬੜੇ ਪ੍ਰਾਈਵੇਟ ਸਕੂਲ ਲਿਆ ਉਹਨਾਂ ਵਿੱਚ ਸਾਡੇ ਬੱਚੇ ਐਂਟਰ ਨਹੀਂ ਚਾਹ। ਅੱਜ ਰਾਤੀ ਖੁਸ਼ੀ ਹੋਈ ਹੈ के बच्चे सरकारी स्कूलों पढ़ के पहले भी सरकारी प्राइवेट स्कूल है और मैं नगर पंचायत साहबानी पढ़ाई में पात्र आता है कि बच्चों की आओ भगत है कि बच्चे अच्छे हैं बाकी इतना स्टाफ है जब स्कूल स्टाफ का बहुत धन्यवाद करना बहुत अच्छा ਬੱਚਾ ਨੂੰ ਬੈਰ ਉਸ ਦਾ ਸਲੀਕਾ ਤੁਹਾਨੂੰ ਪਤਾ ਸਲੀਕਾ ਬਹੁਤ ਅੱਛਾ ਕਰਾ ਹੈ ਅਸੀਂ ਜਦੋਂ ਪੜ੍ਹਦੇ ਜੀ ਕੋਈ ਵੀ ਖਾਣਾ ਦੀ ਬਾਜੀਆ ਪਾਈ ਜੜੇ ਬਾਅਦ ਤੁਹਾਨੂੰ ਪਸੰਦ ਲੱਗਣ ਕਿਉਂਗਾ ਤੇ ਇੱਕ ਮੈਂ ਹੋਰ ਤਖਾਤ ਇਹਨਾਂ ਦੇ ਮਾਧਿਅਮ ਰਾਹੀਂ ਉਦੈਸੀ ਸਾਹਿਬ ਦੇ ਕਹਿਣ ਲੱਗਾ ਕਿ ਜਿਹੜਾ ਬੱਚਾ ਨੂੰ ਪ੍ਰੀ ਸਕੂਲਾਂ ਤੋਂ ਲੈ ਕੇ ਨਾ ਟੀਚਰ ਸਫਾਈ ਕਰਨ ਲੱਗਦੇ ਕੋਈ ਖਾਣੇ ਪਤਰ ਚੱਕਣਾ ਜਾਂ ਕੋਈ ਹੋਰ ਕੂੜਾ ਕਰਕੜ ਇਕੱਠਾ ਕਰਨਾ ਕਈ ਲੋਕ ਸਾਡੇ ਉਦੀ ਨੂੰ ਵੀ ਬਣਾ ਲਦੇ ਬਾਹਰ ਨੂੰ ਦੇ ਘੁੰਮਦੇ ਘੁੰਮਦੇ ਉਹ ਟੀਚਰ ਤੇ ਗਾਲ੍ਹਾਂ ਕੱਢ ਜਾਂਦੇ। ਬੱਚਿਆਂ ਨੂੰ ਕੰਮ ਕਰਨਾ ਸਿਖਾਉਂਦੇ। ਸਫਾਈ ਕਿੱਦਾਂ ਰੱਖਣੀ ਹੈ, ਘਰ 'ਚ ਸਫਾਈ ਕਿੱਦਾਂ ਰੱਖਣੀ ਹੈ, ਕਿਹੜਾ ਭਾਂਡਾ ਕਿੱਥੇ ਚੱਕ ਰੱਖਣਾ ਹੈ। ਇਹ ਸਿਖਲਾਈ ਇੱਕ ਤਰ੍ਹਾਂ ਦੀ ਹੈਗੀ ਹੈ। ਅਸੀਂ ਫੌਰ ਵਿੱਚ ਜਾਂਦੇ ਆ, ਉੱਥੇ ਹਰ ਬੰਦੇ ਨੂੰ ਦੱਸਿਆ ਹੋਇਆ ਹੈ ਚਾਹੇ ਕੋ ਸਾਣਾ ਚਾਹੇ ਨਿਆਣਾ, ਕਿ ਰੋਡ ਤੇ ਕਾਇਦੀ ਸੁਣਨਾ। ਇਹ ਬੱਚਿਆਂ ਨੂੰ ਸਿਖਲਾਈ ਵੀ ਹੈਗੀ ਆ। ਸਾਡੇ ਲੋਕ ਉਹ ਟੀਚਰ ਤੇ ਗਾਲ੍ਹਾਂ ਕੱਢਦੀ ਆ ਵਿਚਾਰਾ ਫਾਜ਼ਰ ਰੱਖੂਗੀ ਐਸਕੇਟਾ ਕਰਦੇ ਆ ਨਗਰ ਦੇ ਪਾਦਰ ਦੇ ਨੇ। ਇਹ ਗੱਲ ਬਹੁਤ ਗਲਤ ਹੈ। ਇਹ ਬੱਚਿਆਂ ਨੂੰ ਸਫਾਈ ਨਾਲੀ ਸਰ ਸਿਕਰ ਪੀਰ ਨੂੰ ਸਭੀ ਦਾ ਚਾਹੀਦਾ ਦਾ ਸਭੀ ਦਾ ਸਭ ਬੰਧਿਆ ਰਹਿਣਾ ਤੇ ਬਾਕੀ ਬਹੁਤ ਸਾਨੂੰ ਖੁਜੀ ਹੋਈ ਹੈ ਸਾਡੀ ਸਭਾ ਵੱਲੋਂ ਸਾਡੇ ਮੋਦਬਰ ਜਿਹੜੇ ਸਾਡੇ ਪਧਾਰ ਜੀ ਸ਼ਕੁੰਦਰ ਰਗਨ ਸੁਰਾਪੁਰੀ ਸਾਹਿਬ ਜਨ ਸਪਸਟ ਸਾਡੇ ਜਨਮਤੀ ਜਨਮਤੀ ਮਹਿਲਾ ਮੈਂ ਤੇ ਸਾਡੇ ਕਮੋਲ ਮਿਰਤਜੀ ਬਾਈ ਸਪਸਟ ਸਾਡੇ ਰਮਨ ਜੀ ਗਵਰ ਜੀ ਜੀ ਕੋਜੀ ਸਾਹਿਬ ਸਤਨਾਵਰ ਜੀ ਸਾਹਿਬ ਤੇ ਸਾਡੇ ਪ੍ਰੈਸਟੋ ਸਾਡੇ ਨਾਲ ਜਿਹੜੇ ਹਮੇਸ਼ਾ ਸਾਡੇ ਸੱਜੀਆਂ ਬਣਦੇ ਨੇ ਬਾਦ ਪ੍ਰਦੇਸ ਸਾਹਿਬ ਸਾਰੇ ਸਾਹਿਬਾਨ ਅਮਰੂ ਨੱਚਦੇ ਪਾਉਂਦੇ ਨੇ ਖਵਾਰਾ ਰਹਿਮ ਕੌਰ ਨੂੰ ਮੈਂ ਸਰਬਸਾਹਬ ਦਾ ਦਵਾਣਾ ਫੇਰ ਧੰਨਵਾਦ ਕਰਦਾ ਸਾਰੇ ਸਟਾਫ ਦਾ ਧੰਨਵਾਦ ਜੀ ਬਹੁਤ ਸਿਵਾਉ ਪਰ ਹੁਣ ਅਸੀਂ ਅੰਦੇ ਸਿਹਾਬੇ ਬਾਕੀ ਜਿਹੜਾ ਬੱਚਿਆਂ ਨੂੰ ਕਾਪੀਆਂ ਸਾਡਾ ਡਾਇਰੈਕਟਰ ਸੁਰਪ ਸਾਹਿਬ ਦਾ ਸਭਾ ਨਮਾਸ਼ੇ ਤੇ ਆਏ ਹੋਏ ਸਾਰੇ ਬਹੁਤ ਹੀ ਕੂਬੇ ਕਲਾਕਾਰ ਸਾਡੇ ਪਿੰਡ ਦੀ ਪੰਚਾਇਤ ਪਿਚਰ ਸਾਰੇ ਨੂੰ ਬਹੁਤ ਬਿਨਾਇਆ سارا کا دنواد کلاکار سبھا کا جہاں نے سارے پنڈ کو چنیا بھی بچوں کا کاپیاں پینسل جو بھی آنے اس کے تا ساروں کے بہت بہت دنواد بھی آیا بھی آج ارالا دیکھا بہت ودیا ارالا آ گلا کر جانا کوئی ادیا کرنے آ کر ਇਹਲਾ ਸ਼ਿਫਾਰ ਇਸ ਇਤਨਾ ਕਤਸ ਵਤਸ ਅਧਿਤੀਆਂ ਵਿਸ਼ੇਸ਼ ਸਰਗਮੀਆਂ ਫਲਫੇਲ ਦੰਗੀਆਂ ਤੇ ਤਾਜ਼ੀਆਂ ਸਰਗਮੀਆਂ ਲੈ ਕੇ ਹਾਜ਼ਰ ਹੋਮਾਂ ਮੇਰੀ ਉਦੋਂ ਤੱਕ ਵਾਸਤੇ ਪ੍ਰਤੀਸੀਨ ਇਜਾਜ਼ਤ ਦਿਓ ਧੰਨਵਾਦ